ਬਿਕਰਮ ਸਿੰਘ ਮਜੀਠੀਆ ਮਾਮਲੇ 'ਚ ਇੱਕ ਗ੍ਰਿਫਤਾਰੀ ਹੋਈ ਹੈ, ਜਿਸ ਤੋਂ ਬਾਅਦ ਕਈ ਸੰਕੇਤ ਮਿਲ ਰਹੇ ਨੇ ਕਿ ਆਉਂਦੇ ਦਿਨਾਂ ਨੂੰ ਹੋਰ ਵੀ ਬਿਕਰਮ ਸਿੰਘ ਮਜੀਠੀਆ ਦੇ ਕਰੀਬੀ ਨੇ ਜਿਨ੍ਹਾਂ ਦੀਆਂ ਕੀ ਮੁਸ਼ਕਲਾਂ ਵੱਧ ਜਾਣਗੀਆਂ, ਇਸ ਸਵਾਲ ਨੂੰ ਐਡਰੈਸ ਕਰਾਂਗੇ। ਨਾਲ ਹੀ ਪੰਜਾਬ ਕੈਬਨਿਟ 'ਚ ਜੋ ਫੇਰ ਬਦਲ ਹੋਇਆ ਇੱਕ ਵਾਰ ਫਿਰ ਤੋਂ, ਇਸ ਨੇ ਵੀ ਕਈ ਸਵਾਲ ਖੜੇ ਕੀਤੇ ਨੇ ਕਿ ਇਹ 27 ਦਾ ਸੰਕੇਤ ਹੈ ਜੋ ਆਮ ਆਦਮੀ ਪਾਰਟੀ ਦੇਣਾ ਚਾਹੁੰਦੀ ਹੈ। ਸੰਜੀਵ ਅਰੋੜਾ ਨੂੰ ਇੰਨਾ ਪਾਵਰਫੁਲ ਕਿਉਂ ਬਣਾ ਰਹੀ ਹੈ ਸਰਕਾਰ, ਕੀ ਲੱਗਦਾ ਹੈ, ਇਸ ਨੂੰ ਵੀ ਐਡਰੈਸ ਕਰਾਂਗੇ। 328 ਸਰੂਪਾਂ ਦਾ ਮਾਮਲਾ ਜੋ ਪੰਜਾਬ ਦੇ ਵਿੱਚ ਲਗਾਤਾਰ ਸੁਰਖੀਆਂ ਦਾ ਵਿਸ਼ਾ ਬਣਿਆ ਹੋਇਆ ਹੈ, ਸਿੱਟ ਲਗਾਤਾਰ ਜਾਂਚ ਕਰ ਰਹੀ ਹੈ। ਉਮੀਦ ਹੈ ਕਿ ਇਸ ਦੇ ਵਿੱਚ ਕੋਈ ਜਾਂਚ ਜਿਹੜੀ ਹੈ ਉਹ ਇੱਕ ਕਿਨਾਰੇ ਲੱਗੇਗੀ, ਪਰ ਉਦੋਂ ਹੀ ਹੋ ਸਕਦਾ ਹੈ ਜਦੋਂ ਐਸਜੀਪੀਸੀ ਸਹਿਯੋਗ ਦੇਵੇਗੀ। ਐਸਜੀਪੀਸੀ ਦਾ ਇੱਕੋ ਹੀ ਰਾਗ ਗਾ ਰਹੀ ਹੈ ਕਿ ਅਸੀਂ ਸਹਿਯੋਗ ਨਹੀਂ ਦੇਣਾ। ਸਿੱਟ ਦੇ ਵੱਲੋਂ ਪਿਛਲੇ ਦਿਨੀ ਛਾਪੇਮਾਰੀ ਹੁੰਦੀ ਹੈ ਤੇ ਇੱਕ ਵਾਰ ਫਿਰ ਸਿੱਟ ਜਿਹੜੀ ਹੈ ਉਹ ਰੇਡ ਕਰਨ ਪਹੁੰਚਦੀ ਹੈ ਲੁਧਿਆਣੇ। ਕਿੱਥੇ ਰੇਡ ਕੀਤੀ ਹੈ, ਕੀ ਕੁਝ ਮਿਲਿਆ ਹੈ ਸਿੱਟ ਨੂੰ, ਕੀ ਲੱਗਦਾ ਹੈ ਕਿ ਸਤਿੰਦਰ ਕੋਹਲੀ ਜਿਸ ਨੂੰ ਰਿਮਾਂਡ ਤੇ ਲਿਆ ਹੋਇਆ ਪੁਲਿਸ ਨੇ, ਉਹ ਅੰਦਰ ਖੁਲਾਸੇ ਕਰ ਰਿਹਾ ਹੈ, ਹੋਰ ਵੀ ਕੁਝ ਸਾਹਮਣੇ ਆ ਸਕਦਾ ਹੈ, ਇਹ ਮਾਮਲਾ ਕਿੱਥੇ ਤੱਕ ਪਹੁੰਚ ਸਕਦਾ ਹੈ, ਇਸ ਤੇ ਵੀ ਚਰਚਾ ਕਰਾਂਗੇ ਤੇ ਹੋਰ ਵੀ ਪੰਜਾਬ ਦੇ ਮੁੱਦੇ ਨੇ ਜਿਨ੍ਹਾਂ ਬਾਰੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਗੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਬਿਕਰਮ ਸਿੰਘ ਮਜੀਠੀਆ ਦੇ ਨੌਕਰ ਦੀ ਕਹਿੰਦੇ ਗ੍ਰਿਫਤਾਰੀ ਹੋ ਗਈ ਹੈ, ਕਿਉਂ ਗ੍ਰਿਫਤਾਰ ਉਹਨਾਂ ਨੂੰ ਕਰ ਲਿਆ?
ਬਿਕਰਮ ਸਿੰਘ ਮਜੀਠੀਆ ਦਾ ਇੱਕ ਨੌਕਰ ਆ ਦਵਿੰਦਰ ਸਿੰਘ ਵੇਰਕਾ। ਜਿਸ ਦਿਨ 25 ਜੂਨ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ ਤੇ ਇਹ ਬੰਦਾ ਵੀ ਉਸ ਟਾਈਮ ਤੇ ਉੱਥੇ ਸੀਗਾ। ਇਹ ਬੰਦੇ ਨੇ ਵੀ ਜਿਹੜੇ ਬਾਕੀ ਬੰਦੇ ਇਹਨਾਂ ਨੇ ਬੁਲਾਏ ਸੀ, ਬਿਕਰਮ ਸਿੰਘ ਮਜੀਠੀਆ ਨੂੰ ਜਦੋਂ ਜਾਣਕਾਰੀ ਮਿਲੀ ਵੀ ਵਿਜੀਲੈਂਸ ਇੱਥੇ ਰੇਡ ਕਰ ਰਹੀ ਆ, ਇਹਨੇ ਫਿਰ ਆਪਣੇ ਸਿਪਾਹ ਸਲਾਰ ਕੁਝ ਬੁਲਾ ਲਏ ਸੀਗੇ। ਉਹ ਸਿਪਾਹ ਸਲਾਰ ਬੁਲਾਉਣ ਤੋਂ ਬਾਅਦ ਉਹਨਾਂ ਦੀ ਵੀਡੀਓ ਵੀ ਬਣੀ, ਆਡੀਓ ਰਿਲੀਜ਼ ਹੋਈਆਂ, ਉਹਨਾਂ ਵਿਜੀਲੈਂਸ ਖਿਲਾਫ ਨਾਅਰੇ ਵੀ ਲਾਏ ਤੇ ਉਹਨਾਂ ਦੇ ਵਿੱਚ ਮੋਹਰਲੀ ਕਤਾਰ ਦੇ ਵਿੱਚ ਦਵਿੰਦਰ ਸਿੰਘ ਵੇਰਕਾ ਵੀ ਸ਼ਾਮਲ ਸੀਗਾ। ਹੁਣ ਉਸ ਟਾਈਮ ਦੇ ਉੱਤੇ ਤਾਂ ਕੁਝ ਗੱਲ ਹੋਇਆ ਨਹੀਂ। ਉਸ ਤੋਂ ਬਾਅਦ ਮੁੜ ਕੇ ਜਿਹੜੀ ਵੀਡੀਓ ਬਣੀ ਸੀ, ਪੁਲਿਸ ਨੇ ਬਣਾਈ ਸੀ, ਉਹਦੇ ਆਧਾਰ ਤੇ ਉਹਨਾਂ ਬੰਦਿਆਂ ਨੂੰ ਇਹਨਾਂ ਨੇ ਬਿਠਾਇਆ ਵੀ ਸੱਦ ਕੇ ਪੁਲਿਸ ਵਾਲਿਆਂ ਨੇ, ਤੇ ਉਹਨਾਂ ਦੇ ਮੋਬਾਈਲ ਫੋਨ ਵੀ ਜਿਹੜੇ ਇਹਨਾਂ ਨੇ ਰੱਖੇ ਕਈ ਦਿਨ ਆਪਣੇ ਕੋਲੇ। ਉਹਦੇ ਵਿੱਚੋਂ ਬਹੁਤ ਸਾਰੇ ਜਿਹੜੇ ਬਿਕਰਮ ਮਜੀਠੀਆ ਦੇ ਸਿਪਾਹ ਸਲਾਰ ਸੀ, ਡਰ ਦੇ ਮਾਰੇ ਜਿਹੜੇ ਸੀ ਉਹ ਆਮ ਆਦਮੀ ਪਾਰਟੀ ਜਾ ਕੇ ਤਲਬੀਰ ਸਿੰਘ ਗਿੱਲ ਨਾਲ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ।
ਜੀ।
ਜਦੋਂ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਤੇ ਉਹਨਾਂ ਦਾ ਦੋਸ਼ ਆਊਂ ਗਾਊਂ ਹੋ ਗਿਆ, ਮੁੜ ਕੇ ਲੱਭਾ ਹੀ ਨਹੀਂ ਕਿਤੇ। ਹੁਣ ਦਵਿੰਦਰ ਸਿੰਘ ਵੇਰਕਾ ਦੀ ਜਿਹੜੀ ਸੀ ਉਹਦੀ ਗ੍ਰਿਫਤਾਰੀ ਪਹਿਲੀ ਹੋਈ ਆ ਤੇ 2 ਦਿਨ ਦਾ ਪੁਲਿਸ ਰਿਮਾਂਡ ਵੀ ਮਿਲ ਗਿਆ ਵਾ।
ਉਸ ਟਾਈਮ ਤੇ ਜਿਸ ਤਰੀਕੇ ਨਾਲ ਵਿਰੋਧ ਕੀਤਾ ਸੀ, ਉਸ ਟਾਈਮ ਤੇ ਲਖਬੀਰ ਸਿੰਘ ਜਿਹੜੇ ਐਸਐਸਪੀ ਸੀ, ਉਹਨਾਂ ਨੇ ਕਿਹਾ ਵੀ ਸੀ ਨਾ ਵੀ ਸਾਨੂੰ ਸਾਡਾ ਕੰਮ ਜਿਹੜਾ ਉਹ ਬੜੀ ਇਮਾਨਦਾਰੀ ਨਾਲ ਤੇ ਬੜੇ ਸਾਨੂੰ ਜਿਹੜਾ ਵਾ ਉਹ ਸ਼ਾਂਤਮਈ ਤਰੀਕੇ ਨਾਲ ਕਰਨ ਦਿਓ, ਅਸੀਂ ਕੋਈ ਇੱਥੇ ਤੇ ਜਿਹੜੀ ਆ ਉਹ ਆਪਣੇ ਹੁਕਮਾਂ ਦੀ ਤਮੀਲ ਕਰਨ ਵਾਸਤੇ ਆਏ ਆ। ਜਿਹੜੀ FIR lodge DIG ਕੀਤੀ ਸੀ, ਉਹਦੇ ਵਿੱਚ ਤਲਾਸ਼ੀ ਵੀ ਲਈ ਸੀ ਮਕਾਨ ਕੋਠੀ ਦੀ, ਉਸ ਤੋਂ ਬਾਅਦ ਚੰਡੀਗੜ੍ਹ ਦੀ ਵੀ ਤਲਾਸ਼ੀ ਲਈ ਸੀ, ਦਿੱਲੀ ਵੀ ਜਾ ਕੇ ਤਲਾਸ਼ੀਆਂ ਲਈਆਂ ਸੀਗੀਆਂ। ਤੇ ਦਵਿੰਦਰ ਸਿੰਘ ਵੇਰਕਾ ਦੀ ਗ੍ਰਿਫਤਾਰੀ ਤੋਂ ਬਾਅਦ ਲੱਗਦਾ ਵਾ ਵੀ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਵੱਧ ਰਹੀਆਂ ਨੇ। ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਹਰਪ੍ਰੀਤ ਸਿੰਘ ਗੁਲਾਟੀ, ਹਰਪ੍ਰੀਤ ਸਿੰਘ ਗੁਲਾਟੀ ਉਹ ਵਿਅਕਤੀ ਸੀ ਜਿਹੜਾ ਜਲੰਧਰ ਦੇ ਵਿੱਚ ਸਿਰਫ ਤੇ ਸਿਰਫ ਇੱਕ ਕਾਰਾਂ ਦੀ ਸੇਲ ਪਰਚੇਜ ਦਾ ਕੰਮ ਕਰਦਾ ਸੀਗਾ।
ਜੀ।
ਤੇ ਹਰਪ੍ਰੀਤ ਗੁਲਾਟੀ ਦੀ ਸੇਲ ਪਰਚੇਜ ਦੀ ਦੁਕਾਨ ਤੋਂ bikram majithia ਦੇ ਕੰਟੈਕਟ 'ਚ ਹੁੰਦਾ ਤੇ bikram majithia ਉਹਨੂੰ ਸ਼ਰਾਬ ਦਾ ਵੱਡਾ ਠੇਕੇਦਾਰ ਬਣਾ ਦਿੰਦਾ। ਇੱਕ 10 ਕਰੋੜ ਦੀ ਐਂਟਰੀ ਜਿਹੜੀ ਸੀ ਵਿਜੀਲੈਂਸ ਨੂੰ ਮਿਲੀ ਸੀ। ਉਹ ਪੁੱਛਿਆ ਗਿਆ ਵੀ ਇਹ ਪੈਸੇ ਤੂੰ ਕਾਹਦੇ ਦਿੱਤੇ, ਮੈਂ ਉਧਾਰੇ ਦਿੱਤੇ, ਵਾਪਸ ਲੈ ਕੇ ਨਹੀਂ ਲਏ, ਕਾਹਦੇ ਦਿੱਤੇ? ਉਹਦੇ ਕਰਕੇ ਹਰਪ੍ਰੀਤ ਦੀ ਗ੍ਰਿਫਤਾਰੀ ਵੀ ਹੋਈ ਸੀਗੀ। ਉਹ 30 ਨਵੰਬਰ ਦੇ ਕਰੀਬ ਹੋਈ ਸੀ 2025 ਨੂੰ। ਮੁੜ ਕੇ ਉਹਦਾ ਕੁਝ ਦਿਨ ਰਿਮਾਂਡ ਰਿਹਾ, ਜੇਲ੍ਹ ਭੇਜ ਦਿੱਤਾ ਗਿਆ ਤੇ ਉਹਨੂੰ ਵੀ ਹੁਣ ਫਿਰ ਦੁਬਾਰਾ ਇੱਕ ਦਿਨ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ। ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਪੁੱਛ ਪੜਤਾਲ ਕਰਨ ਤੋਂ ਬਾਅਦ ਉਹਨੂੰ ਫਿਰ ਜੇਲ੍ਹ ਭੇਜ ਦਿੱਤਾ ਗਿਆ ਤੇ ਉਦੋਂ ਬਾਅਦ ਦਵਿੰਦਰ ਸਿੰਘ ਵੇਰਕਾ ਦੀ ਗ੍ਰਿਫਤਾਰੀ ਹੋਣੀ ਕਈ ਪ੍ਰਕਾਰ ਦੇ ਸ਼ੰਕੇ ਵੀ ਪ੍ਰਗਟ ਕਰਦੀ ਹੈ ਤੇ ਕਈ ਪ੍ਰਕਾਰ ਦੀਆਂ ਕਿਆਸ ਵੀ ਲਾਈ ਜਾਂਦੀਆਂ ਵੀ ਬਿਕਰਮ ਸਿੰਘ ਮਜੀਠੀਆ ਦੀ ਜਿਹੜੀਆਂ ਉਹ ਮੁਸ਼ਕਲਾਂ ਵੱਧ ਸਕਦੀਆਂ ਨੇ। ਉਹਦੇ ਵਿੱਚ ਕਾਰਨ ਕੀ ਹੈ? 17 ਜਨਵਰੀ ਤੱਕ bikram majithia ਦਾ ਜੁਡੀਸ਼ੀਅਲ ਰਿਮਾਂਡ ਵਧਾਇਆ ਗਿਆ ਵਾ, ਨਿਆਂਇਕ ਹਿਰਾਸਤ ਵਧਾਈ ਗਈ ਉਹਦੀ। 19 ਜਨਵਰੀ ਨੂੰ ਬਿਕਰਮ ਸਿੰਘ ਮਜੀਠੀਆ ਦੀ ਸੁਪਰੀਮ ਕੋਰਟ ਦੇ ਵਿੱਚ ਬੇਲ ਐਪਲੀਕੇਸ਼ਨ ਲੱਗੀ ਹੈ, ਜ਼ਮਾਨਤ ਅਰਜ਼ੀ ਲੱਗੀ ਹੈ। 19 ਤਰੀਕ ਨੂੰ ਰੋਕਣ ਵਾਸਤੇ ਵੀ ਸਰਕਾਰ ਹਰ ਪ੍ਰਕਾਰ ਦਾ ਯਤਨ ਕਰੇਗੀ ਤਾਂ ਕਿ ਉਹਨੂੰ ਜ਼ਮਾਨਤ ਨਾ ਮਿਲ ਸਕੇ।
ਜੀ।
ਜੇ ਸੁਪਰੀਮ ਕੋਰਟ 'ਚ ਉਹਨਾਂ ਦੀ ਜ਼ਮਾਨਤ ਰੱਦ ਹੋ ਜਾਂਦੀ ਹੈ ਤੇ ਫਿਰ ਲਗਭਗ ਉਹਨਾਂ ਦੇ ਸਾਰੇ ਰਸਤੇ ਬੰਦ ਹੋ ਜਾਣੇ। ਪਲੀ ਇਹ ਲਈ ਗਈ ਸੀ ਵੀ ਇਹਦਾ ਜਿਹੜੀ ਵੇਖੋ ਜੀ ਚਲਾਨ ਵੀ ਪਹਿਲਾਂ ਤੁਹਾਨੂੰ ਪਤਾ ਹੋਏਗਾ ਵੀ ਹਾਈ ਕੋਰਟ ਨੇ ਵੀ ਕਿਹਾ ਸੀਗਾ, ਜਦੋਂ ਚਲਾਨ ਪੇਸ਼ ਹੋ ਗਿਆ ਵਾ, ਇਨਵੈਸਟੀਗੇਸ਼ਨ ਪੂਰੀ ਹੋ ਗਈ ਹੈ, ਤੇ ਫਿਰ ਤੁਸੀਂ ਇਹ ਜ਼ਮਾਨਤ ਦਾ ਵਿਰੋਧ ਕਿਉਂ ਕਰ ਰਹੇ ਹੋ? ਉਹਨਾਂ ਕਿਹਾ ਸੀ ਇਨਵੈਸਟੀਗੇਸ਼ਨ ਜਾਰੀ ਹੈ। ਹੁਣ ਦਵਿੰਦਰ ਸਿੰਘ ਵੇਰਕਾ ਦੇ ਨਾਂ ਦੇ ਉੱਤੇ ਇਨਵੈਸਟੀਗੇਸ਼ਨ ਜਾਰੀ ਕਹਿ ਕੇ ਤੇ ਮੈਨੂੰ ਉਮੀਦ ਆ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਜਿਹੜੀ ਬਿਕਰਮ ਸਿੰਘ ਮਜੀਠੀਆ ਦੀ 19 ਤਰੀਕ ਦੀ ਬੇਲ, ਉਹਨੂੰ ਰੋਕਣ ਦਾ ਹਰ ਪ੍ਰਕਾਰ ਦਾ ਯਤਨ ਸਰਕਾਰ ਵੀ ਕਰੇਗੀ, ਵਿਜੀਲੈਂਸ ਵੀ ਕਰੇਗੀ। ਤੇ ਆਮ ਤੌਰ ਤੇ ਜਦੋਂ ਵੀ ਕੇਜਰੀਵਾਲ ਤੇ bhagwant mann ਸਟੇਜ ਤੋਂ ਬੋਲਦੇ, ਉਹ ਨਾਂ ਲਏ ਬਗੈਰ ਕਹਿੰਦੇ ਆ।
ਨਸ਼ਿਆਂ ਦਾ ਵੱਡਾ ਸਮਗਲਰ ਤੇ ਪੰਜਾਬ ਦਾ ਲੁਟੇਰਾ, ਮਹਾਂ ਲੁਟੇਰਾ ਇੱਕ ਨਾਭੇ ਦੀ ਜੇਲ੍ਹ 'ਚ ਬੈਠਾ, ਜਾ ਕੇ ਵੇਖ ਲਓ। ਤੇ ਸਾਨੂੰ ਕਹਿੰਦੇ ਕਿਸੇ ਵੱਡੇ ਮਗਰਮੱਛ ਨੂੰ ਹੱਥ ਨਹੀਂ ਪਾਉਂਦੇ, ਤੇ ਹੁਣ ਜੇ ਅਸੀਂ ਅਖੀਰਲੇ ਮਗਰਮੱਛ ਨੂੰ ਹੱਥ ਪਾਇਆ ਵਾ ਤਾਂ ਉਹ ਵੀ ਸਾਰਿਆਂ ਦੇ ਸਾਹਮਣੇ ਆ।
ਜੀ।
ਇਸ ਕਰਕੇ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਵੱਧ ਰਹੀਆਂ ਨੇ। 25 ਜੂਨ 2025 ਨੂੰ ਉਹਨਾਂ ਨੂੰ ਉਹਨਾਂ ਦੇ ਘਰੋਂ ਗ੍ਰਿਫਤਾਰ ਕੀਤਾ ਗਿਆ ਸੀ ਤੇ ਦੋ ਵਾਰੀ ਉਹਨਾਂ ਦਾ ਰਿਮਾਂਡ ਮਿਲਿਆ ਸੀ, 11-12 ਦਾ ਰਿਮਾਂਡ ਮਿਲਿਆ ਸੀਗਾ। 2 ਕਿ 3 ਦਿਨ ਦਾ ਰਿਮਾਂਡ ਇਸ ਕਰਕੇ ਰੱਖਿਆ ਸੀਗਾ ਪੈਂਡਿੰਗ ਵੀ ਜੇ ਲੋੜ ਪੈਣ ਤੇ ਫਿਰ ਰਿਮਾਂਡ ਲੈ ਸਕਦੇ ਹਾਂ ਅਸੀਂ। ਤੇ ਬਿਕਰਮ ਸਿੰਘ ਮਜੀਠੀਆ ਦੀਆਂ ਮੁਸ਼ਕਲਾਂ ਹੋਰ ਵੱਧ ਸਕਦੀਆਂ ਨੇ। ਦਵਿੰਦਰ ਸਿੰਘ ਵੇਰਕਾ ਦੀ ਗ੍ਰਿਫਤਾਰੀ ਤੋਂ ਬਾਅਦ ਗਨੀਵ ਕੌਰ ਮਜੀਠੀਆ ਦੀ ਜਿਹੜੀ ਆ ਗ੍ਰਿਫਤਾਰੀ ਤੋਂ ਵੀ ਇਨਕਾਰ ਨਹੀਂ ਕੀਤਾ ਜਾ ਸਕਦਾ। ਇਹਨਾਂ ਦੇ ਇੱਕ ਜਿਹੜੇ ਪੀਏ ਰਹੇ ਨੇ, ਇਹਨਾਂ ਦੇ ਨਿੱਜੀ ਸਹਾਇਕ ਨੇ ਕੁਝ ਲੋਕ, ਉਹਨਾਂ ਦੀਆਂ ਗ੍ਰਿਫਤਾਰੀਆਂ ਚ ਹੋ ਸਕਦੀਆਂ ਨੇ। ਇਹ ਪਹਿਲੀ ਗ੍ਰਿਫਤਾਰੀ ਹੈ ਬਿਕਰਮ ਸਿੰਘ ਮਜੀਠੀਆ ਤੋਂ ਜਿਹੜੀ ਉਹਨਾਂ ਦੇ ਘਰ ਦੇ ਵਿੱਚ ਘਰੋਂ ਕੀਤੀ ਗਈ ਹੈ, ਕਿਉਂਕਿ ਦਵਿੰਦਰ ਸਿੰਘ ਵੇਰਕਾ ਨੇ 25 ਤਰੀਕ ਨੂੰ ਜਿਸ ਤਰੀਕੇ ਨਾਲ ਉਹਨਾਂ ਦੀ ਵਿਰੋਧ ਕਰਨ ਵਾਲਿਆਂ ਦੀ ਅਗਵਾਈ ਕੀਤੀ ਸੀ, ਉਸ ਨੂੰ ਲੈ ਕੇ ਗ੍ਰਿਫਤਾਰੀ ਹੋਈ ਹੈ ਤੇ ਹੋਰ ਗ੍ਰਿਫਤਾਰੀਆਂ ਹੋਣ ਦੀ ਸੰਭਾਵਨਾ ਵਾ। ਅਗਲੇ ਕੁਝ ਦਿਨਾਂ ਤੁਸੀਂ ਹੋਰ ਗ੍ਰਿਫਤਾਰੀ ਜਿਹੜੇ bikram majithia ਨੇੜਲੇ ਨੇ, ਉਹ ਅੰਡਰਗਰਾਉਂਡ ਹੋਣੇ ਸ਼ੁਰੂ ਹੋ ਜਾਣਗੇ, ਉਹਨਾਂ ਦੀਆਂ ਗ੍ਰਿਫਤਾਰੀਆਂ ਵੀ ਕਿਸੇ ਵੇਲੇ ਵੀ ਸੰਭਵ ਨੇ ਜੀ। ਜੀ।
ਜੀ, ਦੇਖਦੇ ਹਾਂ ਕੀ ਹੁੰਦਾ ਹੈ। ਬਾਕੀ 19 ਜਨਵਰੀ ਤੇ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਸੁਪਰੀਮ ਕੋਰਟ ਵੱਲੋਂ ਕੀ ਫੈਸਲਾ ਸੁਣਾਇਆ ਜਾਂਦਾ ਹੈ। ਪਰ ਸਰ, ਪੰਜਾਬ ਕੈਬਨਿਟ ਦੇ ਵਿੱਚ ਇੱਕ ਵਾਰ ਫਿਰ ਸਾਨੂੰ ਫੇਰ ਬਦਲ ਦੇਖਣ ਨੂੰ ਮਿਲਿਆ ਹੈ। sanjeev arora ਨੂੰ ਕਾਫੀ ਪਾਵਰਫੁਲ ਜਿਹੜਾ ਬਣਾ ਦਿੱਤਾ ਗਿਆ ਹੈ ਤੇ ਡਾਕਟਰ ਰਵਜੋਤ ਸਿੰਘ ਦੇ ਕੋਲੋਂ ਵੀ ਡਿਪਾਰਟਮੈਂਟ ਇੱਕ ਖੋਹ ਕੇ ਤੇ ਉਹਨਾਂ ਨੂੰ ਦੂਸਰਾ NRI ਵਿਭਾਗ ਦੇ ਦਿੱਤਾ ਹੈ। ਕੀ ਸੰਕੇਤ ਮਿਲ ਰਹੇ ਨੇ ਇਸ ਤੋਂ? ਕੀ ਇਹ 27 ਦੀਆਂ ਚੋਣਾਂ ਨੂੰ ਲੈ ਕੇ ਤਾਂ ਨਹੀਂ ਕੋਈ ਸੰਕੇਤ ਦਿੱਤਾ ਜਾ ਰਿਹਾ? ਕਿਉਂ sanjeev arora ਨੂੰ ਇੰਨਾ ਪਾਵਰਫੁਲ ਜਿਹੜੀ ਹੈ ਉਹ ਸਰਕਾਰ ਬਣਾ ਰਹੀ ਹੈ?
ਪਹਿਲੀ ਗੱਲ ਤੇ ਇਹ ਆ ਵੀ ਕੇਜਰੀਵਾਲ ਨੇ ਇੱਕ ਸ਼ਬਦ ਕਿਹਾ
ਜੀ।
ਟਿਕਟ ਲੈਣ ਵਾਸਤੇ ਮੇਰੇ ਪਿੱਛੇ ਚਮਚੀ ਮਾਰਨ ਦੀ ਲੋੜ ਨਹੀਂ, ਮੈਨੂੰ ਪਤਾ ਕਿਹਨੂੰ ਟਿਕਟ ਦੇਣੀ ਹੈ ਤੇ ਕਿਹਨੂੰ ਨਹੀਂ ਦੇਣੀ। ਜਿਹਦਾ ਕੰਮ ਸੰਤੁਸ਼ਟੀਜਨਕ ਹੋਊਗਾ ਉਹਨੂੰ ਟਿਕਟ ਦਿੱਤੀ ਜਾਊਗੀ, ਬਾਕੀਆਂ ਨੂੰ ਨਹੀਂ ਦਿੱਤੀ ਜਾਊਗੀ। ਤੇ ਪਿਛਲੇ ਸਮੇਂ ਦੇ ਵਿੱਚ ਜਿਹੜੀਆਂ ਇਹਨਾਂ ਨੇ ਰਾਜ ਸਭਾ ਲੈ ਲਓ, ਜਿਵੇਂ ਸੰਜੀਵ ਅਰੋੜੇ ਵਰਗੇ ਵੇ ਨੇ, ਜਿਹੜੀ ਲਵਲੀ ਯੂਨੀਵਰਸਿਟੀ ਵਾਲੇ ਵਰਗੇ ਨੇ, ਸੰਦੀਪ ਪਾਠਕ ਵਰਗੇ ਨੇ, ਵੱਡੇ ਵੱਡੇ ਲੋਕ ਜਿਨ੍ਹਾਂ ਦਾ ਪੰਜਾਬ ਨਾਲ ਕੋਈ ਬਹੁਤਾ ਨਾਤਾ ਵੀ ਨਹੀਂ, ਪੰਜਾਬ ਦੇ ਸੱਭਿਆਚਾਰ ਨਾਲ ਨਾਤਾ ਨਹੀਂ, ਪੰਜਾਬ ਦੀ ਸਮਾਜਿਕ ਸਥਿਤੀ ਨਾਲ ਨਾਤਾ ਨਹੀਂ, ਪੰਜਾਬ ਦੀ ਰਾਜਨੀਤੀ ਨਾਲ ਕੋਈ ਨਾਤਾ ਨਹੀਂ, ਉਹਨਾਂ ਲੋਕਾਂ ਨੂੰ ਇਹਨਾਂ ਨੇ ਜਿਹੜਾ ਜੀ ਖੜੇ ਕਰਕੇ ਤੇ ਵੱਡੇ ਅਹੁਦੇ ਦਿੱਤੇ ਕਿਉਂਕਿ ਉਹ ਮਾਲਦਾਰ ਸਾਮੀਏ ਸਨ।
ਜੀ।
sanjeev arora ਨੂੰ ਰਾਜ ਸਭਾ ਤੋਂ ਇਹਨਾਂ ਨੇ ਅਸਤੀਫਾ ਦਵਾ ਕੇ ਤੇ ਇਲੈਕਸ਼ਨ ਲੜਾਈ ਸੀਗੀ, ਬਾਈ ਇਲੈਕਸ਼ਨ ਜਿਹੜੀ ਇੱਕ ਇਹਨਾਂ ਦਾ MLA ਸੀ ਜਿਹਨੇ ਸੁਸਾਈਡ ਕਰ ਲਈ ਸੀਗੀ ਤੇ ਉਦੋਂ ਬਾਅਦ ਇਹਨਾਂ ਨੇ ਇੱਥੇ ਜਿਹੜੀ ਇਲੈਕਸ਼ਨ ਲੜਾਈ ਸੀ।
ਗੋਗੀ ਜਿਹੜਾ ਸੀ ਐਮਐਲਏ। ਹੁਣ ਇਹਨੇ ਜਿਹੜੀ ਇਲੈਕਸ਼ਨ ਲੜੀ ਹੈ, ਚਲੋ ਇਲੈਕਸ਼ਨ ਜਿੱਤ ਗਿਆ ਤੇ ਇਹਨਾਂ ਪਹਿਲਾਂ ਕਮਿਟਮੈਂਟ ਕੀਤੀ ਸੀ ਵੀ ਇਲੈਕਸ਼ਨ ਜਿੱਤਣ ਤੋਂ ਬਾਅਦ ਤੈਨੂੰ ਮੰਤਰੀ ਬਣਾਇਆ ਜਾਊਗਾ।
ਜੀ।
ਮੰਤਰੀ ਬਣਾਉਣ ਤੋਂ ਬਾਅਦ ਇਹਨੂੰ ਇੰਡਸਟਰੀ ਏਰੀਆ ਤੇ ਐਨਆਰਆਈ ਵਗੈਰਾ ਦੇ ਦਿੱਤੇ ਗਏ। ਇੰਡਸਟਰੀ ਰੱਖੇ ਦਿੱਤੀ ਸੀ ਵੀ ਇਹ ਆਪ ਇੰਡਸਟਰੀਲਿਸਟ ਹੈ ਤੇ ਵਪਾਰੀਆਂ ਨੂੰ ਤੇ ਇੰਡਸਟਰੀਲਿਸਟ ਨੂੰ ਜਾਣਦਾ ਵਾ। ਹੁਣ ਡਾਕਟਰ ਰਵਜੋਤ ਸਿੰਘ ਜਿਹੜਾ ਸੀ, ਉਹ ਸਥਾਨਕ ਸਰਕਾਰਾਂ ਦੇ ਮਹਿਕਮੇ 'ਚ ਬਹੁਤਾ ਕਾਮਯਾਬ ਨਹੀਂ ਹੋ ਸਕਿਆ। ਸਥਾਨਕ ਸਰਕਾਰਾਂ ਦਾ ਜਿਹੜਾ ਮਹਿਕਮਾ ਵਾ, ਲੋਕਲ ਬਾਡੀ ਜਿਹਨੂੰ ਕਹਿੰਦੇ, ਉਹ ਬੜਾ ਮਹੱਤਵਪੂਰਨ ਮਹਿਕਮਾ ਵਾ ਬੇਸਿਕਲੀ, ਜਿਹਨੂੰ ਅਸੀਂ ਸਰਕਾਰ ਦੇ ਵਿੱਚ ਸਰਕਾਰ ਕਹਿੰਦੇ ਆ। ਉਸ ਮੰਤਰੀ ਨੂੰ ਦੂਸਰਾ ਮੁੱਖ ਮੰਤਰੀ ਵੀ ਕਿਹਾ ਜਾ ਸਕਦਾ ਵਾ।
ਜੀ।
ਇਸ ਕਰਕੇ ਜਿਹੜਾ sanjeev arora ਵਾ, ਇੱਕ ਮਾਲਦਾਰ ਅਸਾਮੀ ਆ, ਹਜ਼ਾਰਾਂ ਕਰੋੜ ਦਾ ਇਹਦਾ ਆਪਣਾ ਵਪਾਰ ਆ, ਹਜ਼ਾਰਾਂ ਕਰੋੜ ਦੀ ਆਪਣੀ ਟਰਨਓਵਰ ਹੈ ਇਹਦੀ। ਇਹ ਵਪਾਰੀਆਂ ਨੂੰ ਚੰਗੀ ਤਰ੍ਹਾਂ ਜਾਣਦਾ ਵਾ ਤੇ ਜਿਹੜੇ ਸਾਡੇ ਇੰਡਸਟਰੀਲਿਸਟ ਨੇ, ਸਨਅਤਕਾਰ, ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦਾ ਵਾ, ਬੁਣਕਰਾਂ ਨੂੰ ਚੰਗੀ ਤਰ੍ਹਾਂ ਜਾਣਦਾ ਵਾ। ਹੁਣ ਇਹਨੂੰ ਇਹ ਮਹਿਕਮਾ ਇਸ ਕਰਕੇ ਦਿੱਤਾ ਗਿਆ ਵੀ ਭਾਈ ਤੇਰੇ ਕੋਲ 1000 ਕਰੋੜ ਰੁਪਈਆ ਅਸੀਂ ਇਲੈਕਸ਼ਨ 'ਚ ਲੈਣਾ ਹੈ, ਉਹ ਕਿੱਥੋਂ ਇਕੱਠਾ ਕਰਨਾ ਉਹਨੂੰ? ਇਸੇ ਕਰਕੇ ਜਿਹੜੀ ਗੱਲ ਉਹਨੇ ਕਹੀ ਆ ਕੇਜਰੀਵਾਲ, ਉਹਨੇ ਠੀਕ ਕਿਹਾ ਵੀ ਆਮ ਆਦਮੀ ਪਾਰਟੀ ਹੁਣ ਆਮ ਨਹੀਂ, ਇਹ ਖਾਸ ਬਣ ਚੁੱਕੀ ਹੈ।
ਜੀ।
ਡਾਕਟਰ ਰਵਜੋਤ ਲੋਕ ਸੰਪਰਕ ਮਹਿਕਮਾ ਤੇ ਇੱਕ ਰਹਿ ਗਿਆ ਆਪਣਾ ਐਨਆਈਆਰ ਦਾ, ਐਨਆਰਆਈ ਦਾ, ਤੇ ਲੋਕ ਸੰਪਰਕ ਮਹਿਕਮੇ ਦੇ ਵਿੱਚ ਵੀ ਇਹ ਬੜੇ ਪਛੜੇ ਪਏ ਨੇ। ਜਿਵੇਂ ਕਿ ਸਭ ਤੋਂ ਮਹੱਤਵਪੂਰਨ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਵਾ ਨਾ, ਲੋਕਾਂ ਤੱਕ ਪਹੁੰਚਾਉਣ ਲਈ ਲੋਕ ਸੰਪਰਕ ਮਹਿਕਮਾ ਜਿਹੜਾ ਬਹੁਤ ਜ਼ਿਆਦਾ ਕਾਰਜਸ਼ੀਲ ਹੁੰਦਾ ਵਾ। ਤੇ ਇਹ ਸਰਕਾਰ ਤੇ ਜਿਹੜੇ 10-10 ਸਾਲ ਤੋਂ ਇੱਥੇ ਬੈਠੇ ਸੀ, ਡੀਪੀਆਰ ਬੈਠੇ ਸੀ, ਕਈ ਹੋਰ ਅਫਸਰ ਬੈਠੇ ਸੀ, ਉਹ ਬਦਲ ਨਹੀਂ ਸਕੀ, ਬਾਕੀ ਇਹਨਾਂ ਕੀ ਕਰਨਾ?
ਜੀ।
ਉਹ ਜਿਹੜੇ ਪਹਿਲਾਂ ਉਹ ਲੱਗੇ ਸੀ, ਉਹ ਆਪਣੀਆਂ ਪਿਛਲੀਆਂ ਪਾਰਟੀਆਂ ਦੀ ਪੁਸ਼ਪਣੀ ਅੱਜ ਵੀ ਕਰਦੇ ਨੇ, ਉਹਨਾਂ ਨੂੰ ਜਾ ਕੇ ਨੁਕਤੇ ਵੀ ਦੱਸਦੇ ਨੇ, ਸਰਕਾਰ ਦੀਆਂ ਕਮਜ਼ੋਰੀਆਂ ਵੀ ਦੱਸਦੇ ਨੇ। ਸਰਕਾਰ ਕੱਖ ਨਹੀਂ ਕਰ ਸਕੀ ਉੱਤੇ। ਹੁਣ ਲੋਕ ਸੰਪਰਕ ਮਹਿਕਮਾ ਵੀ ਮਹੱਤਵਪੂਰਨ ਮਹਿਕਮਾ, ਇਹ ਵੀ ਆਮ ਤੌਰ ਤੇ ਉਸ ਵਿਅਕਤੀ ਨੂੰ ਦਿੱਤਾ ਜਾਂਦਾ ਜਿਹੜਾ ਬਹੁਤ ਜ਼ਿੰਮੇਵਾਰੀ ਨਾਲ ਕੰਮ ਕਰੇ। ਅਕਾਲੀ ਸਰਕਾਰ ਦੇ ਵੇਲੇ ਜ਼ਿਆਦਾ ਸਮੇਂ ਇਹ ਮਹਿਕਮਾ ਜਿਹੜਾ ਸੀਗਾ ਉਹ bikram majithia ਕੋਲ ਰਿਹਾ ਤੇ ਕੈਪਟਨ ਅਮਰਿੰਦਰ ਸਿੰਘ ਨੇ ਇਹ ਮਹਿਕਮਾ ਆਪਣੇ ਕੋਲ ਰੱਖਿਆ ਸੀ ਤੇ ਉਹਦੇ ਸਿਪਾਹ ਸਲਾਰ ਜਿਹੜੇ ਭਗਤ ਚੰਦ ਚਾਹਲ ਵਰਗੇ ਸੀ, ਉਹ ਚਲਾਉਂਦੇ ਸੀ ਉਹਨੂੰ। ਹੁਣ ਜਿਹੜਾ ਇਹਨਾਂ ਨੇ ਮਹਿਕਮਾ ਲੋਕਲ ਬਾਡੀ ਨੇ ਦਿੱਤਾ, ਸਿਰਫ ਇਹ ਆ ਵੀ ਇਲੈਕਸ਼ਨ ਲੜਨੀ ਹੈ ਤੇ ਇਲੈਕਸ਼ਨ ਦੇ ਫੰਡਾਂ ਦੀ ਲੋੜ ਆ। ਜੇ ਫੰਡ ਇਕੱਠੇ ਕਰ ਸਕਦਾ ਤੇ ਉਹ sanjeev arora ਕਰ ਸਕਦਾ।
ਜੀ।
ਮੈਨੂੰ ਇੱਕ ਫੋਨ ਆਉਂਦਾ, ਸੰਜੀਵ ਅਰੋੜੇ ਨੂੰ ਡਿਪਟੀ ਮੁੱਖ ਮੰਤਰੀ ਬਣਾ ਸਕਦਾ? ਮੈਂ ਕਿਹਾ ਬਣਾਇਆ ਜਾ ਸਕਦਾ ਵਾ, ਲੇਕਿਨ ਡਿਪਟੀ ਮੁੱਖ ਮੰਤਰੀ ਬਣਾ ਕੇ ਕਰੋਗੇ ਤੁਸੀਂ ਕੀ?
ਡਿਪਟੀ ਮੁੱਖ ਮੰਤਰੀ ਸਿਰਫ ਨਾਂ ਹੀ ਹੋਣਾ ਉਹਦਾ, ਜਾਂ ਪਲੇਟ ਤੇ ਡਿਪਟੀ ਮੁੱਖ ਮੰਤਰੀ ਲੱਗਣੀ ਹੈ, ਲੇਕਿਨ ਉਹਦੇ ਕੋਲ ਕਿਸੇ ਪ੍ਰਕਾਰ ਦੇ ਵੱਧ ਅਧਿਕਾਰ ਨਹੀਂ ਹੋਣੇ। ਕਿਸੇ ਪ੍ਰਕਾਰ ਅਧਿਕਾਰ ਉਹ ਕੋਲ ਮਿਨਿਸਟਰ ਦੇ ਹੀ ਰਹਿਣੇ ਨੇ। ਇਸ ਕਰਕੇ ਲੋਕਲ ਬਾਡੀ ਮਹਿਕਮਾ ਜਿਹੜਾ ਸੀ ਸੰਜੀਵ ਅਰੋੜੇ ਨੂੰ ਦੇਣਾ, ਉਹਦਾ ਕਾਰਨ ਮੇਨ ਆ ਵੀ 2027 ਦੀ ਚੋਣ।
ਜੀ।
ਹੁਣ 2027 ਚ 2026 ਚ ਆਉਂਦੀ ਇਹ ਪਤਾ ਨਹੀਂ, ਕਿਉਂਕਿ ਤੁਹਾਨੂੰ ਪਤਾ ਹੋਏਗਾ ਵੀ 1 ਅਪ੍ਰੈਲ ਤੋਂ ਲੈ ਕੇ 30 ਜੂਨ ਤੱਕ ਮਰਦਮਸ਼ੁਮਾਰੀ ਜਿਹੜੀ ਉਹ ਸ਼ੁਰੂ ਹੋ ਰਹੀ ਹੈ। ਪਹਿਲੇ ਫੇਜ਼ ਦੀ ਜਿਹੜੀ ਮਰਦਮਸ਼ੁਮਾਰੀ ਹੋਊਗੀ ਤੇ ਦੂਸਰੇ ਦੀ 1 ਜਨਵਰੀ ਲੈ ਕੇ 30 ਮਈ ਤੱਕ। ਹੁਣ ਇਹ ਕੁਝ ਜਿਹੜੇ ਸਾਡੇ ਬੁੱਧੀਜੀਵੀ ਵਰਗ ਦੇ ਲੋਕ ਨੇ, ਉਹ ਕਿਆਸਾਂ ਲਾਈ ਬੈਠੇ ਨੇ ਵੀ ਸ਼ਾਇਦ ਇਹ ਇਲੈਕਸ਼ਨ ਜਿਹੜੀ ਆ ਪਹਿਲਾਂ ਹੋ ਜਾਵੇ, ਨਵੰਬਰ ਚ ਹੋ ਜਾਏ, ਅਕਤੂਬਰ ਚ ਹੋ ਜਾਏ, ਕਿਉਂਕਿ ਚੋਣ ਕਮਿਸ਼ਨ ਕੋਲ ਅਧਿਕਾਰ ਆ ਕੁਝ ਸਮਾਂ ਪਹਿਲਾਂ ਇਲੈਕਸ਼ਨ ਕਰਾਉਣ ਦਾ। ਕਿਉਂ ਜਿਹੜੀ ਉਹਨਾਂ ਨੇ ਮਰਦਮਸ਼ੁਮਾਰੀ ਕਰੀ, ਇਹ ਮੁਲਾਜ਼ਮ ਉਹੀ ਹੋਣੇ ਆ, ਟੀਚਰ ਹੋਣੇ ਆ, ਕਈ ਵਿਭਾਗਾਂ ਦੇ ਕਲਰਕ ਹੋਣੇ, ਉਹ ਸਾਰੇ ਲਾਏ ਹੋਣੇ ਇਹਨਾਂ ਨੇ, ਤੇ ਉਹਨਾਂ ਨੇ ਇਲੈਕਸ਼ਨ ਕਰਾਉਣੀ ਹੈ।
ਜੀ।
ਇਸ ਕਰਕੇ ਜਿਹੜੀ ਪੰਜ ਸੂਬਿਆਂ 'ਚ ਇਲੈਕਸ਼ਨ ਹੋਣੀ ਹੈ 2027 ਦੇ ਵਿੱਚ, ਜਿਹੜੀ ਹੋਣੀ ਹੈ ਜਨਵਰੀ ਤੋਂ ਲੈ ਕੇ ਮਾਰਚ ਤੱਕ ਹੋਣੀ ਹੈ, ਉਹਨਾਂ ਦੇ ਵਿੱਚ ਕਿਆਸਾਂ ਲਾਈ ਜਾਂਦੀ ਹੈ ਵੀ ਪਹਿਲਾਂ ਇਲੈਕਸ਼ਨ ਹੋ ਜਾਏ, 27 ਦੀ ਬਜਾਏ ਇਹ 26 'ਚ ਹੀ ਹੋ ਜਾਵੇ, ਪੋਸੀਬਿਲਿਟੀ ਹੈ। ਲੇਕਿਨ ਇਹ ਜਿਹੜਾ ਇਹਨਾਂ ਨੇ ਇਸ ਵੇਲੇ ਜਿਹੜਾ ਛੱਕਾ ਮਾਰਿਆ ਵਾ ਕੇਜਰੀਵਾਲ ਨੇ ਸੰਜੀਵ ਅਰੋੜੇ ਨੂੰ ਇਹ ਮਹਿਕਮਾ ਦੇ ਕੇ, ਕਿਉਂਕਿ ਉਹ ਇੱਕ ਮਹਿਕਮਾ ਹੋਰ ਚਾਹੁੰਦਾ ਵਾ, ਸ਼ਾਇਦ ਉਹ ਵੀ ਦੇ ਦਿੱਤਾ ਜਾਵੇ ਉਹਨੂੰ, ਉਹ ਅਸੀਂ ਬਾਅਦ 'ਚ ਦੱਸਾਂਗੇ ਕਿਹੜਾ ਮਹਿਕਮਾ ਚਾਹੁੰਦਾ ਉਹ। ਲੇਕਿਨ ਆਹ ਦੋ ਵੱਡੇ ਮਹਿਕਮੇ, ਇੱਕ ਇੰਡਸਟਰੀ ਦਾ ਤੇ ਇੱਕ ਲੋਕਲ ਬਾਡੀ ਦਾ, ਉਹਨੂੰ ਦੇਣ ਦੇ ਨਾਲ ਜਿਹੜਾ ਸੀਗਾ, ਹੁਣ ਇਹਨਾਂ ਦੇ ਕਾਰਨ ਇੱਕੋ ਹੀ ਆ ਵੀ ਆਪਾਂ ਭਾਈ ਫੰਡ ਇਕੱਠੇ ਕਰਨੇ ਇਲੈਕਸ਼ਨ ਵਾਸਤੇ ਵੱਧ ਤੋਂ ਵੱਧ। ਸੁਖਬੀਰ ਸਿੰਘ ਬਾਦਲ ਕਹਿੰਦਾ ਹੁੰਦਾ ਸੀ, ਲੈ ਇਲੈਕਸ਼ਨ ਦੀ ਕਿਹੜੀ ਗੱਲ ਆ, 1000 ਕਰੋੜ ਰੁਪਈਆ ਖਰਚੋ ਤੇ ਇਲੈਕਸ਼ਨ ਜਿੱਤ ਸਕਦੇ ਹੋ ਤੁਸੀਂ। ਲੇਕਿਨ ਨਾ ਉਹਨਾਂ ਦੇ ਪੈਸੇ ਖਰਚ ਕੰਮ ਆਏ, ਨਾ ਇਲੈਕਸ਼ਨ ਜਿੱਤੀ, ਤੇ 2022 ਚ ਜਿਹੜਾ ਹਸ਼ਰ ਹੋਇਆ, ਉਹ ਵੀ ਜੇ ਕਿਤੇ ਇਹਨਾਂ ਦਾ ਬਸਮਾ ਦਾ ਸਮਝੌਤਾ ਨਾ ਹੁੰਦਾ ਤਾਂ ਸ਼ਾਇਦ ਉਹ ਵੀ ਤਿੰਨ ਸੀਟਾਂ ਨਾਲ ਇਹਨਾਂ ਦੀ ਆਉਣੀ ਹੈ ਜੀ।
ਜੀ ਬਿਲਕੁਲ। ਭੱਟੀ ਸਾਹਿਬ, ਇਸ ਵੇਲੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਸੁਰਖੀਆਂ 'ਚ ਮਾਮਲਾ ਬਣਿਆ ਹੋਇਆ ਹੈ 328 ਸਰੂਪ, ਪਾਵਨ ਸਰੂਪਾਂ ਵਾਲਾ ਮਾਮਲਾ, ਜਿੱਥੇ ਪੰਜਾਬ ਸਰਕਾਰ ਵਰਸਸ ਐਸਜੀਪੀਸੀ ਹੋਈ ਪਈ ਹੈ। ਇਸੇ ਮਾਮਲੇ ਦੇ ਵਿੱਚ ਜਿਹੜੀ ਸਿੱਟ ਹੈ ਉਹ ਲਗਾਤਾਰ ਜਾਂਚ ਕਰ ਰਹੀ ਹੈ, ਭਾਵੇਂ ਐਸਜੀਪੀਸੀ ਸਹਿਯੋਗ ਨਹੀਂ ਦੇ ਰਹੀ, ਪਰ ਸਿੱਟ ਨੇ ਆਪਣੀ ਜਿਹੜੀ ਕਾਰਵਾਈ ਹੈ ਉਹ ਜਾਰੀ ਰੱਖੀ ਹੋਈ ਹੈ। ਹੁਣ ਸਿੱਟ ਲੁਧਿਆਣੇ ਪਹੁੰਚੀ ਹੈ। ਪਿਛਲੇ ਦਿਨੀ 15 ਹੋਰ ਥਾਵਾਂ ਦੇ ਉੱਤੇ ਛਾਪੇਮਾਰੀ ਹੋਈ, ਕਹਿੰਦੇ ਲੁਧਿਆਣੇ ਵੀ ਛਾਪੇਮਾਰੀ ਕੀਤੀ ਹੈ, ਕੋਈ ਸੀਏਸੀ ਜਿਹੜੇ ਦਫ਼ਤਰ ਦੇ ਉੱਤੇ ਛਾਪੇਮਾਰੀ ਹੋਈ ਹੈ। ਕੀ ਕੁਝ ਮਿਲਿਆ ਉੱਥੋਂ ਤੇ ਕੀ ਲੱਗਦਾ ਹੈ ਕਿ ਹੁਣ ਆਉਂਦੇ ਸਮੇਂ ਨੂੰ ਹੋਰ ਕਿੱਥੇ-ਕਿੱਥੇ ਛਾਪੇਮਾਰੀ ਹੋ ਸਕਦੀ ਹੈ ਤੇ ਕੀ ਸਤਿੰਦਰ ਕੋਹਲੀ ਦੇ ਨਾਲ ਵੀ ਇਸ ਦਾ ਕੋਈ ਸੰਬੰਧ ਹੋ ਸਕਦਾ ਹੈ?
ਵੇਖੋ, ਇੱਕ ਅਸ਼ਵਨੀ ਐਸੋਸੀਏਟ ਜਿਹੜੀ ਹੈਗੀ ਆ, ਜੇ ਉਹਦੇ ਤੇ ਰੇਡ ਹੋਇਆ ਤੇ ਉਹਦੀ ਕਲਿਊ ਜਿਹੜੀ ਆ ਉਹ ਬਕਾਇਦਾ ਤੌਰ ਤੇ ਕਿੱਥੋਂ ਮਿਲੀ ਹੋਊਗੀ? ਸਤਿੰਦਰ ਕੋਲੋਂ।
ਜੀ।
ਸਤਿੰਦਰ ਸਿੰਘ ਕੋਹਲੀ ਨੇ ਦੱਸਿਆ ਹੋਊਗਾ ਵੀ ਇੱਥੇ ਸਾਡਾ ਕੁਝ ਪਿਆ ਵਾ। ਇਹਨਾਂ ਨੇ ਰੇਡ ਕੀਤੀ ਆ ਤੇ ਬਾਰ ਕੌਂਸਲ ਵਾਲੇ ਤੇ ਕੁਝ ਜਿਹੜੇ ਸੀਏ ਵਾਲੇ ਨੇ, ਇਹਨਾਂ ਨੇ ਉੱਥੇ ਬਕਾਇਦਾ ਤੌਰ ਤੇ ਪ੍ਰੋਟੈਸਟ ਵੀ ਕੀਤੇ ਵੀ ਸਾਡੇ ਕੰਮ 'ਚ ਖਾਮਖਾ ਜਿਹੜੀ ਆ ਉਹ ਵਿਜੀਲੈਂਸ ਜਿਹੜੀ ਗੜਬੜ ਕਰ ਰਹੀ ਆ, ਪੁਲਿਸ ਗੜਬੜ ਕਰ ਰਹੀ ਹੈ। ਹੁਣ ਜਿਹੜੀ ਪੁਲਿਸ ਗੜਬੜ ਕਰ ਰਹੀ ਆ, ਉਹਨਾਂ ਨੇ ਆਪਣਾ ਕੰਮ ਕਰਨਾ, ਇਹਨਾਂ ਨੇ ਆਪਣਾ ਕੰਮ ਕਰਨਾ। ਪਤਾ ਲੱਗਾ ਵੀ ਉੱਥੋਂ ਕੁਝ ਲੈਪਟਾਪ ਤੇ ਕੁਝ ਮੋਬਾਈਲ ਬਰਾਮਦ ਕੀਤੇ ਗਏ ਨੇ।
ਜੀ।
ਬੇਸਿਕਲੀ ਤੇ ਆਪਾਂ ਥੋੜਾ ਜਿਹਾ ਜੇ ਵਿਸ਼ਾਲ ਚੱਲੀਏ, 2013 ਤੇ 14, 2013 ਲੈ ਕੇ 15 ਤੱਕ ਇਹ ਮਾਮਲਾ ਸ਼ੁਰੂ ਹੋਇਆ ਸੀ। 26 ਜੂਨ 2020 ਨੂੰ ਹਿਊਮਨ ਰਾਈਟਸ ਵਾਲਿਆਂ ਨੇ ਚਿੱਠੀ ਲਿਖੀ ਅਕਾਲ ਤਖਤ ਦੇ ਜਥੇਦਾਰ ਨੂੰ, ਜਿਹਦੇ ਵਿੱਚ ਉਹਨਾਂ ਸਰੂਪਾਂ ਦੇ ਗੁੰਮ ਹੋਣ ਬਾਰੇ ਕਿਹਾ ਗਿਆ ਸੀਗਾ। 4 ਨਵੰਬਰ 2020 ਨੂੰ ਦਰਬਾਰ ਸਾਹਿਬ ਦੇ ਸਾਬਕਾ ਹਜ਼ੂਰੀ ਰਾਗੀ ਬਲਦੇਵ ਸਿੰਘ ਵਡਾਲਾ ਨੇ ਇੱਕ ਮੋਰਚਾ ਪੱਕੇ ਤੌਰ ਤੇ ਲਾ ਦਿੱਤਾ ਗਿਆ ਤੇ ਉਸ ਤੋਂ ਬਾਅਦ ਗੁਰਵਤਨ ਸਿੰਘ ਇੱਕ ਵਿਅਕਤੀ ਆ, ਉਹਨੇ 21 ਨਵੰਬਰ ਨੂੰ ਇੱਕ ਰਿਪਰੈਜ਼ੈਂਟੇਸ਼ਨ ਜਿਹੜੀ ਐਸਜੀਪੀਸੀ ਤੇ ਪੰਜਾਬ ਸਰਕਾਰ ਨੂੰ ਦਿੱਤੀ। 11 ਮਾਰਚ ਨੂੰ ਗੁਰਬਚਨ ਸਿੰਘ ਨੇ ਜਿਹੜਾ ਸੀਗਾ, ਇਹ ਮਤਲਬ ਇਹ ਜਿਹੜੀ ਐਸਜੀਪੀਸੀ ਸੀ, ਪੰਜਾਬ ਸਰਕਾਰ ਨੂੰ ਲੀਗਲ ਨੋਟਿਸ ਭੇਜਿਆ ਤੇ ਦੋਵਾਂ ਦੇ ਸੰਬੰਧਿਤ ਧਿਰਾਂ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। 12 ਅਪ੍ਰੈਲ 2020 ਨੂੰ ਗੁਰਬਚਨ ਸਿੰਘ ਨੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਜਿਹੜਾ ਸੀ ਰਿਟ ਪਟੀਸ਼ਨ ਦਾਖਲ ਕਰ ਦਿੱਤੀ। 28 ਅਗਸਤ ਨੂੰ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਰਿਟ ਪਟੀਸ਼ਨ ਦਾ ਇਸ ਕਾਰਨ ਨਿਪਟਾਰਾ ਕਰ ਦਿੱਤਾ ਕਿ ਪੰਜਾਬ ਦੇ ਗ੍ਰਹਿ ਵਿਭਾਗ ਨੇ ਡੀਜੀਪੀ ਪੰਜਾਬ ਨੂੰ ਉਚਿਤ ਕਾਰਵਾਈ ਲਈ ਲਿਖ ਦਿੱਤਾ ਵਾ, ਪਰੰਤੂ ਇਸ ਤੋਂ ਬਾਅਦ ਵੀ ਕੋਈ ਕਾਰਵਾਈ ਨਾ ਹੋਈ ਤੇ ਪਟੀਸ਼ਨ ਕਰਤਾ ਨੇ ਫਿਰ ਅਦਾਲਤੀ ਮਾਨਹਾਨੀ ਦੀ ਪਟੀਸ਼ਨ ਪੰਜਾਬ ਹਰਿਆਣਾ ਹਾਈ ਕੋਰਟ ਦਾਖਲ ਕਰ ਦਿੱਤੀ, ਜਿਹਦੇ ਤੇ ਸੁਣਵਾਈ ਕਰਨ ਲਈ ਹਾਈ ਕੋਰਟ ਨੇ ਜਿਹੜਾ ਸੀ 2 ਅਕਤੂਬਰ ਨੂੰ ਜਿਹੜਾ ਸੀ ਇਹਨੂੰ ਸੱਦਿਆ ਸੀਗਾ।
ਜੀ।
2 ਅਕਤੂਬਰ ਨੂੰ ਨੋਟਿਸ ਜਾਰੀ ਕਰ ਦਿੱਤਾ ਤੇ 16 ਦਸੰਬਰ 2025 ਨੂੰ ਡੀਜੀਪੀ ਨੂੰ ਤਲਬ ਕੀਤਾ ਸੀ ਵੀ ਤੁਸੀਂ ਆ ਕੇ ਦੱਸੋ ਇਹਦੇ ਬਾਰੇ ਚ। ਇਹਨਾਂ ਨੇ ਉਸ ਹਾਈ ਕੋਰਟ ਦੀ ਪ੍ਰਕਿਰਿਆ ਤੋਂ ਬਚਣ ਵਾਸਤੇ ਫਿਰ ਜਿਹੜਾ ਸੀ 7 ਦਸੰਬਰ 2025 ਨੂੰ ਇਹ ਮੁਕੱਦਮਾ ਦਰਜ ਕੀਤਾ। ਹੁਣ ਚਲੋ ਇਹ ਤੇ ਇਹਨਾਂ ਦਾ ਹੋ ਗਿਆ। 16 ਦਸੰਬਰ ਤੋਂ ਲੈ ਕੇ ਕੁਝ ਦਿਨ ਜਿਹੜਾ ਪਰਚਾ ਦਰਜ ਹੋ ਗਿਆ, ਇਹਦੇ 'ਚ 16 ਕਰਮਚਾਰੀਆਂ ਜਿਹੜੇ ਉਹੀ ਕਰਮਚਾਰੀ ਜਿਹੜੀ ਡਾਕਟਰ ਈਸ਼ਰ ਸਿੰਘ ਨੇ ਰਿਪੋਰਟ ਦਿੱਤੀ ਸੀ, ਉਹਦੇ ਬਿਹਾਫ ਤੇ ਹੀ ਉਹ 16 ਕਰਮਚਾਰੀਆਂ ਨੂੰ ਦੋਸ਼ੀ ਠਹਿਰਾ ਕੇ ਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ, ਜਿਹਦੇ ਵਿੱਚ 2 ਦੀ ਡੈਥ ਹੋ ਚੁੱਕੀ ਹੈ ਤੇ 2 ਇਸ ਵੇਲੇ ਵਿਦੇਸ਼ਾਂ 'ਚ ਬੈਠੇ ਨੇ।
ਹੁਣ ਜਿਹੜੇ ਸਾਲਾਂ ਤੱਕ ਇਹਦੀ ਅੰਦਰੂਨੀ ਜਾਂਚ ਵੀ ਚੱਲੀ, ਹੁਣ ਸ਼੍ਰੋਮਣੀ ਕਮੇਟੀ ਕਹਿੰਦੀ ਆ ਵੀ ਅਸੀਂ ਅੰਦਰ ਖਾਤੇ ਜਿਹੜਾ ਸੀ ਇਹਨਾਂ ਤੇ ਕਾਰਵਾਈ ਕਰ ਚੁੱਕੇ ਆ ਆਪਣੇ ਅੰਦਰੂਨੀ ਤੌਰ ਤੇ, ਆਹ ਜੋ ਕੁਝ ਹੋ ਰਿਹਾ ਗਲਤ ਹੋ ਰਿਹਾ ਤੇ ਅਸੀਂ ਕਿਸੇ ਪ੍ਰਕਾਰ ਦਾ ਜਿਹੜਾ ਪਰਚਾ ਦਰਜ ਆ, ਸਿੱਟ ਬਣੀ, ਉਹਨੂੰ ਕੋਈ ਸਹਿਯੋਗ ਨਹੀਂ ਦੇਵਾਂਗੇ।
ਜੀ।
ਹੁਣ ਗੱਲ ਸਿਰਫ ਇੱਥੇ ਆ ਗਈ ਆ ਵੀ ਇਹਨੂੰ ਲੈ ਕੇ ਜਿਹੜਾ 328 ਸਰੂਪ ਆ, ਇਹਨਾਂ ਨੂੰ ਲੈ ਕੇ ਗੱਲ ਵੱਧਦੀ ਜਾ ਰਹੀ ਹੈ। ਅੱਜ ਵੀ ਮੇਰੇ ਕੋਲ ਅਜੇ ਇਨਫੋਰਮੇਸ਼ਨ ਨਹੀਂ ਆਈ। ਅੱਜ ਜਿਹੜੇ ਦੋ ਵਿਅਕਤੀਆਂ ਦੇ ਵਿਅਕਤੀ ਸੀ, ਕੁਲਵੰਤ ਸਿੰਘ, ਦਲਬੀਰ ਸਿੰਘ ਤੇ ਪਰਮਦੀਪ ਸਿੰਘ, ਇਹਨਾਂ ਤਿੰਨਾਂ ਨੇ ਆਪਣੀ ਹਾਈ ਕੋਰਟ ਦੇ ਵਿੱਚ ਇੰਟਰਮ ਬੇਲ ਲਾਈ ਸੀਗੀ। ਉਹਦਾ ਸਰਕਾਰ ਨੂੰ ਨੋਟਿਸ ਚਲੇ ਗਿਆ ਸੀ ਤੇ ਅੱਜ ਉਹਦੀ ਤਰੀਕ ਸੀ, ਉਹਦਾ ਪਤਾ ਨਹੀਂ ਅਜੇ ਤੱਕ ਰਿਪੋਰਟ ਨਹੀਂ ਆਈ ਵੀ ਕੀ ਬਣਿਆ ਕੀ ਨਹੀਂ ਬਣਿਆ। ਲੇਕਿਨ ਇਹ ਮਾਮਲਾ ਜਿਹੜਾ ਇਹ ਗੁੰਝਲਦਾਰ ਕਰਨ ਦੇ ਵਿੱਚ ਸ਼੍ਰੋਮਣੀ ਕਮੇਟੀ ਦਾ ਬੜਾ ਵੱਡਾ ਰੋਲ ਹੈ।
ਬਿਲਕੁਲ।
ਸ਼੍ਰੋਮਣੀ ਕਮੇਟੀ ਸਹਿਯੋਗ ਨਹੀਂ ਦੇ ਰਹੀ, ਸ਼੍ਰੋਮਣੀ ਕਮੇਟੀ ਇਹਨਾਂ ਨੂੰ ਸਹਿਯੋਗ ਨਹੀਂ ਦੇ ਰਹੀ। ਤੇ ਤੁਹਾਨੂੰ ਪਤਾ ਹੋਏਗਾ shiromani akali dal ਅੰਮ੍ਰਿਤਸਰ ਦੇ ਜਿਹੜੇ ਸੁਪਰ ਪ੍ਰਾਈਮ ਮਿਨਿਸਟਰ, ਮੈਂ ਸੁਪਰ ਪ੍ਰਾਈਮ ਮਿਨਿਸਟਰ ਇਸ ਕਰਕੇ ਕਿਹਾ ਵਾ, ਸੌਰੀ ਸੁਪਰ ਜਿਹੜੇ ਪ੍ਰੈਜ਼ੀਡੈਂਟ ਨੇ ਇਸ ਕਰਕੇ ਕਿਹਾ ਵਾ ਵੀ ਜਦੋਂ ਪੰਜਾਬ ਦੇ ਵਿੱਚ ਬਾਦਲ ਸਾਹਿਬ ਦੀ ਸਰਕਾਰ ਸੀ ਉਦੋਂ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਸੁਪਰ ਸੀਐਮ ਕਹਿੰਦੇ ਹੁੰਦੇ ਸੀਗੇ ਵੀ ਉਹ ਬਾਦਲ ਸਾਹਿਬ ਤੋਂ ਉੱਪਰ, ਬਾਦਲ ਸਾਹਿਬ ਆ ਕੁਛ ਕਰਦੇ, ਜੋ ਕਰਦਾ ਵਾ ਸੁਖਬੀਰ ਸਿੰਘ ਬਾਦਲ ਕਰਦਾ। ਇੱਥੇ ਵੀ ਹੁਣ ਪਰਿਵਾਰਵਾਦ ਸਾਡੇ ਸਿਆਸਤ 'ਚ ਇੰਨਾ ਕੁ ਜ਼ਿਆਦਾ ਗੂੜ੍ਹਾ ਤੇ ਇੰਨਾ ਕੁ ਜ਼ਿਆਦਾ ਜਿਹੜਾ ਵਾ ਉਹ ਵੱਧ ਚੁੱਕਾ ਵਾ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਜਿਹੜੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ, ਉਹਨਾਂ ਨੇ ਆਪਣਾ ਬੇਟਾ ਇਮਾਨ ਸਿੰਘ ਮਾਨ ਅੱਗੇ ਕਰ ਦਿੱਤਾ ਵਾ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵਾਲੇ ਕੱਲ ਇੱਕ ਮੰਗ ਪੱਤਰ ਦੇਣ ਵਾਸਤੇ ਗਏ ਸੀ ਸ਼੍ਰੋਮਣੀ ਕਮੇਟੀ ਨੂੰ ਵੀ ਤੁਸੀਂ ਸਹਿਯੋਗ ਕਰੋ ਸਿੱਟ ਦਾ ਤਾਂ ਕਿ ਸੱਚਾਈ ਸਾਹਮਣੇ ਆ ਸਕੇ। ਤੇ ਨਾਲ ਉੱਥੇ ਬੀਬੀਆਂ ਕੁਝ ਹੈਗੀਆਂ ਸੀ, ਬੀਬੀਆਂ ਚੂੜੀਆਂ ਲੈ ਕੇ ਗਈਆਂ ਸੀਗੀਆਂ। ਉਹ ਕਹਿੰਦੀ ਮਾਈ ਭਾਗੋ ਨੇ ਵੀ ਜਿਹੜੇ ਵੱਡੇ ਜਰਨੈਲ ਸਮਝਦੇ ਸੀ, ਜਿਹੜੇ ਕਹਿੰਦੇ ਅਸੀਂ ਗੁਰੂ ਸਾਹਿਬ ਦੇ ਨਹੀਂ ਲੜ ਸਕਦੇ, ਉਹ ਚੂੜੀਆਂ ਭੇਟ ਕੀਤੀਆਂ ਸੀਗੀਆਂ। ਅਸੀਂ ਵੀ ਸ਼੍ਰੋਮਣੀ ਕਮੇਟੀ ਦੇ ਅਧਿਕਾਰੀਆਂ ਨੂੰ ਚੂੜੀਆਂ ਭੇਟ ਕਰਤੀਆਂ ਵੀ ਆਹ ਚੂੜੀਆਂ ਪਾ ਕੇ ਬਹਿ ਜਾਓ, ਬਾਕੀ ਕੰਮ ਅਸੀਂ ਆਪੇ ਕਰ ਲਾਂਗੇ। ਉਹ ਚੂੜੀਆਂ ਤੇ ਲਈਆਂ ਨਹੀਂ, ਕਿਉਂ ਪੁਲਿਸ ਨੇ ਉਹਨਾਂ ਨੂੰ ਉਹਨਾਂ ਨੂੰ ਲੰਗਰ ਹਾਲ ਤੋਂ ਅੱਗੇ ਜਾਣ ਨਹੀਂ ਦਿੱਤਾ, ਕਿ ਦਫ਼ਤਰ ਨਹੀਂ ਜਾਣ ਦਿੱਤਾ ਵੀ ਕਿਸੇ ਕਿਸਮ ਦਾ ਕੋਈ ਖਿਲਾਰਾ ਨਾ ਪੈ ਜਾਏ।
ਜੀ।
ਉੱਥੇ ਵਿਜੇ ਸਿੰਘ ਇਹਨਾਂ ਦੇ ਆਉਂਦੇ ਨੇ ਜਿਹੜੇ ਸ਼੍ਰੋਮਣੀ ਕਮੇਟੀ ਦੇ ਇੱਕ ਸਕੱਤਰ ਨੇ, ਉਹ ਆ ਕੇ ਮੰਗ ਪੱਤਰ ਲੈਂਦੇ ਆ, ਲੇਕਿਨ ਚੂੜੀਆਂ ਨਹੀਂ ਲੈਂਦੇ। ਉਹ ਮੰਗ ਪੱਤਰ ਲੈ ਕੇ ਜ਼ਰੂਰ ਚਲੇ ਜਾਂਦੇ ਆ। ਉਸ ਮੰਗ ਪੱਤਰ 'ਚ ਇਹੋ ਹੀ ਆ ਵੀ ਤੁਸੀਂ ਸਹਿਯੋਗ ਕਰੋ ਤਾਂ ਕਿ 328 ਸਰੂਪਾਂ ਦੀ ਅਸਲੀਅਤ ਸਾਹਮਣੇ ਆ ਸਕੇ। ਮੈਂ ਸੋਚਦਾ ਵੀ ਸ਼੍ਰੋਮਣੀ ਕਮੇਟੀ ਬਲੰਡਰ ਗਲਤੀ ਕਰ ਰਹੀ ਆ ਸਹਿਯੋਗ ਨਾ ਕਰਕੇ, ਵੀ ਆਉਣ ਵਾਲੇ ਇਤਿਹਾਸ ਜਿਹੜਾ ਲਿਖਿਆ ਜਾਣਾ ਨਾ, ਉਹਦੇ ਵਿੱਚ ਫਿਰ ਇਹੀ ਹੋਣਾ ਵਾ ਵੀ ਸ਼੍ਰੋਮਣੀ ਕਮੇਟੀ ਨੂੰ ਲੋਕਾਂ ਨੇ ਦੋਸ਼ੀਆਂ ਦੀ ਕਤਾਰ 'ਚ ਖੜੇ ਕਰਨਾ ਵੀ ਵਾਕਿਆ ਇਹਨਾਂ ਹੇਰਾਫੇਰੀ ਕੀਤੀ ਹੈ, ਲੁੱਟਮਾਰ ਕੀਤੀ ਹੈ, ਗੁਰੂ ਸਾਹਿਬ ਦੇ ਸਰੂਪ ਗੁੰਮ ਕੀਤੇ ਨੇ।
ਇਸ ਕਰਕੇ ਸਹਿਯੋਗ ਨਹੀਂ ਇਹਨਾਂ ਸਹਿਯੋਗ ਕੀਤਾ। ਹੁਣ ਵੇਖੋ ਜਿਹੜੀ ਉਹ ਆਪਣੀ ਹੈਗੀ ਆ ਸਾਡੀ ਸਿੱਟ, ਜਿਸ ਤਰੀਕੇ ਨਾਲ ਅਸ਼ਵਨੀ ਐਸੋਸੀਏਟ ਤੇ ਉਹਨਾਂ ਨੇ ਛਾਪਾ ਮਾਰਿਆ, ਉੱਥੋਂ ਕੁਝ ਮਿਲਿਆ। ਗਾਂਹ ਇਹਦੇ ਬਾਰੇ ਕੀ ਤਰੱਕੀ ਹੁੰਦੀ, ਗਾਂਹ ਗਾਂਹ ਕੰਮ ਚੱਲਦਾ ਰਹੇਗਾ ਜੀ। ਜਿਹੜੇ ਦੂਸਰੇ ਤਿੰਨ ਬੰਦੇ ਸੀ ਉਹਨਾਂ ਨੂੰ ਜ਼ਮਾਨਤ ਜੇ ਇੰਟਰਿਮ ਮਿਲ ਗਈ ਤੇ ਬਹੁਤ ਵਧੀਆ, ਜੇ ਨਾ ਮਿਲੀ ਤੇ ਉਹਨਾਂ ਦੀਆਂ ਮੁਸ਼ਕਲਾਂ ਵੀ ਹੋ ਸਕਦੀਆਂ ਜੀ, ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ ਜੀ। ਜੀ
ਜੀ ਬਿਲਕੁਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਹਿਯੋਗ ਦੇਣਾ ਚਾਹੀਦਾ, ਬਹੁਤ ਕੰਪਲਿਕੇਟਿਡ ਕਰ ਰਹੇ ਨੇ ਮਾਮਲਾ। ਬਾਕੀ ਸਿੱਟ ਨੇ ਅਗਰ ਜਾਂਚ ਜਿਸ ਤਰੀਕੇ ਦੇ ਨਾਲ ਤੇਜ਼ ਕੀਤੀ ਹੋਈ ਹੈ, ਉਮੀਦ ਹੈ ਕਿ ਕੋਈ ਫੈਸਲੇ ਤੱਕ ਪਹੁੰਚਣਗੇ, ਪਰ ਫੈਸਲਾ ਤਾਂ ਹੀ ਆ ਸਕਦਾ ਜੇਕਰ ਐਸਜੀਪੀਸੀ ਵੀ ਕੁਝ ਰਿਕਾਰਡਸ ਮੁਹੱਈਆ ਕਰਵਾਉਂਦੇ ਨੇ। ਪਰ ਸਭ ਹੁਣ ਮੈਂ ਗੱਲ ਕਰੂੰਗੀ ਅਗਲੇ ਮਾਮਲੇ ਦੇ ਉੱਤੇ ਆਈਪੀਐਸ ਰਵਜੋਤ ਗਰੇਵਾਲ ਦੀ, ਜਿਸ ਨੂੰ ਕਿ ਤਰਨਤਾਰਨ ਜ਼ਿਮਨੀ ਚੋਣ ਦੇ ਦੌਰਾਨ ਚੋਣ ਕਮਿਸ਼ਨ ਨੇ ਸਸਪੈਂਡ ਕਰ ਦਿੱਤਾ ਸੀ। ਉਹਨਾਂ ਦੀ ਬਹਾਲੀ ਹੋ ਗਈ ਹੈ, ਅੱਜ ਫਿਰ ਤੋਂ ਉਹਨਾਂ ਦੀ ਮੁਅੱਤਲੀ ਰੱਦ ਕਰ ਦਿੱਤੀ ਗਈ ਹੈ।
ਵੇਖੋ, ਚੋਣ ਕਮਿਸ਼ਨ ਨੇ ਮੁਅੱਤਲੀ ਤਾਂ ਉਹਨਾਂ ਦੀ ਕਰਤੀ ਰੱਦ। ਇਹਨਾਂ ਨੂੰ 10 ਦਸੰਬਰ 2025 ਨੂੰ 3 ਦਿਨ ਪਹਿਲਾਂ ਜਿਹੜੀ ਤਰਨਤਾਰਨ ਦੀ ਇਲੈਕਸ਼ਨ ਹੋਈ ਸੀ, ਬਾਈ ਇਲੈਕਸ਼ਨ ਵਿਧਾਨ ਸਭਾ ਦੀ, ਉਦੋਂ ਪਹਿਲਾਂ ਸਸਪੈਂਡ ਕੀਤਾ ਗਿਆ ਸੀਗਾ
ਜੀ।
ਤੇ ਸ਼ਿਕਾਇਤਾਂ ਕੀਤੀਆਂ ਸੀਗੀਆਂ। ਇੱਕ ਇਹਨਾਂ ਦੀ ਸ਼ਾਲਨੀ ਕੋਈ ਸ਼ਰਮਾ ਸੀਗੇ, ਕੌਣ ਸ਼ਾਲਨੀ ਸੀਗੀ, ਉਹ ਇਹਨਾਂ ਦੀ ਅਬਜ਼ਰਵਰ ਸੀ, ਉਹਨੇ ਬਹੁਤ ਸ਼ਿਕਾਇਤਾਂ ਕੀਤੀਆਂ ਸੀ ਵੀ ਬੀਬੀ ਨਾ ਤੇ ਗੱਲ ਸੁਣਦੀ ਕਿਸੇ ਦੀ, ਨਾ ਫੋਨ ਚੁੱਕਦੀ ਹੈ ਤੇ ਨਾ ਸਹੀ ਤਰੀਕੇ ਨਾਲ ਇੱਥੇ ਪ੍ਰਬੰਧ ਵੇਖ ਰਹੀ ਹੈ।
ਜੀ।
ਦੂਸਰੇ ਪਾਸੇ ਜਿਹੜੀ ਸੀ ਆਪਣੀ ਪਿੱਠ ਆਪੇ ਥਾਪਣ ਵਾਲੇ shiromani akali dal ਬਾਦਲ ਵਾਲੇ ਕਹਿੰਦੇ ਅਸੀਂ ਸ਼ਿਕਾਇਤਾਂ ਕੀਤੀਆਂ ਤਾਂ ਜੋ ਉਹਦੀ ਸਸਪੈਂਡ ਹੋਈ ਹੈ। ਤੁਹਾਨੂੰ ਪਤਾ ਹੋਏਗਾ ਉਸ ਇਲੈਕਸ਼ਨ ਦੇ ਵਿੱਚ ਪਹਿਲਾਂ ਇਹਨਾਂ ਸ਼ਿਕਾਇਤਾਂ ਦੋ ਡੀਐਸਪੀ ਸੀ, ਇੱਕ ਸੁਖਬੀਰ ਸਿੰਘ ਦੀ ਤੇ ਇੱਕ ਹੈਗਾ ਸੀਗਾ ਆਪਣਾ ਜਗਜੀਤ ਸਿੰਘ ਚਾਹਲ, ਦੋ ਦੀ ਸ਼ਿਕਾਇਤ ਕੀਤੀ ਸੀ ਤੇ ਇੱਕ ਝਬਾਲ ਦਾ ਪਰਮਜੀਤ ਐਸਐਚਓ ਸੀ, ਤਿੰਨ ਦੀ ਸ਼ਿਕਾਇਤ ਕੀਤੀ ਸੀ, ਉਹਦੀ ਐਸਐਚਓ ਦੀ ਬਦਲੀ ਕਰ ਦਿੱਤੀ ਗਈ ਸੀ। ਇਹ ਡੀਐਸਪੀ ਦੋ ਜਿਹੜੇ ਚੰਡੀਗੜ੍ਹ ਬਦਲ ਦਿੱਤੇ ਗਏ ਸੀ।
ਜੀ।
ਉਦੋਂ ਬਾਅਦ ਦੋ ਸਸਪੈਂਡ ਵੀ ਕੀਤੇ ਗਏ ਸੀ ਇਹਦੇ ਵਿੱਚ ਵੀ ਇਹਨਾਂ ਨੇ ਆਪਣੀ ਡਿਊਟੀ ਸਹੀ ਤਰੀਕੇ ਨਾਲ ਨਹੀਂ ਨਿਭਾਈ, ਕਿਉਂਕਿ ਹਾਕਮ ਤੇਰੇ ਪੁਲਿਸ ਨੂੰ ਵਰਤੀ ਹੁੰਦੀ, ਪੁਲਿਸ ਹੀ ਇੱਕ ਸੰਦ ਆ। ਜਦੋਂ ਪੁਲਿਸ ਇੱਕ ਸੰਦ ਬਣ ਜਾਂਦੀ ਹੈ ਨਾ, ਫਿਰ ਇਨਸਾਫ ਨਹੀਂ ਹੁੰਦਾ, ਫਿਰ ਬੇਇਨਸਾਫੀ ਹੁੰਦੀ ਹੈ। ਪੁਲਿਸ ਨੂੰ ਹਰ ਸਰਕਾਰ ਜਿਹੜੀ ਉਹ ਐਜ ਏ ਸੰਦ ਵਰਤਦੀ ਹੈ ਤੇ ਪੁਲਿਸ ਵਰਤੀ ਜਾਂਦੀ ਹੈ।
ਜੀ।
ਇਸ ਕਰਕੇ ਜਿਹੜਾ ਸੀ ਉਹ ਡਾਕਟਰ ਰਵਜੋਤ ਕੌਰ ਨੂੰ ਸਸਪੈਂਡ ਕੀਤਾ ਗਿਆ ਸੀਗਾ। ਲੰਮਾ ਸਮਾਂ ਬੀਬੀ ਸਸਪੈਂਡ ਰਹੀ ਹੈ ਤੇ ਹੁਣ ਉਹ ਬੀਬੀ ਨੂੰ ਜਿਹੜਾ ਵਾ ਇਸ ਕਰਕੇ ਬਹਾਲ ਕਰ ਦਿੱਤਾ ਗਿਆ ਵੀ ਬੀਬੀ ਜੀ ਤੁਸੀਂ ਬਹਾਲ ਤੁਹਾਨੂੰ ਕਰ ਦਿੱਤਾ ਹੈ, ਜਿਹੜੀ ਤੁਹਾਡੀ ਪਿਛਲਾ ਸਸਪੈਂਸ਼ਨ ਪੀਰੀਅਡ ਹੈ ਉਹ ਅਜੇ ਖਤਮ ਨਹੀਂ ਕੀਤਾ।
ਉਹ ਬਰਕਰਾਰ ਰਹੂਗਾ। ਨਹੀਂ ਤੇ ਆਮ ਹੁੰਦਾ ਪਿਛਲੀ ਡੇਟ ਤੋਂ ਸਸਪੈਂਡ ਕਰ ਬਹਾਲ ਕਰ ਦਿੰਦੇ, ਤੇ ਬਹਾਲ ਇਹਨੂੰ ਅੱਜ ਡੇਟ ਤੋਂ ਕੀਤਾ ਵਾ, ਪਿਛਲਾ ਜਿਹੜਾ ਵਾ ਟੈਨਿਓਰ ਇਹਨਾਂ ਦੇ ਚ ਗਿਣਿਆ ਨਹੀਂ ਗਿਆ, ਇਸ ਕਰਕੇ ਉਹਦੀ ਜਾਂਚ ਚੱਲ ਰਹੀ ਆ। ਡਾਕਟਰ ਨਵਜੋਤ ਕੌਰ ਦੀਆਂ ਮੁਸ਼ਕਲਾਂ ਜਿਹੜੀਆਂ ਖਤਮ ਨਹੀਂ ਹੋਈਆਂ ਅਤੇ ਉਹ ਬਰਕਰਾਰ ਨੇ, ਲੇਕਿਨ ਸਿਰਫ ਉਹਨਾਂ ਦੀ ਬਹਾਲੀ ਹੋਈ ਆ। ਬਹਾਲੀ ਹੋਣ ਤੋਂ ਬਾਅਦ ਚਲੋ ਆਪਣੀ ਡਿਊਟੀ ਕਿਤੇ ਕਿਤੇ ਰਿਜ਼ਿਊਮ ਕਰ ਲੈਣਗੇ ਹੈੱਡ ਆਫਿਸ ਦੇ ਵਿੱਚੋਂ, ਅੱਗੇ ਤੇ ਉਹ ਵਿਹਲੇ ਬੈਠੇ ਸੀਗੇ ਜੀ।
ਜੀ ਬਿਲਕੁਲ, ਜਾਂਦੇ ਜਾਂਦੇ ਨਵਜੋਤ ਸਿੰਘ ਸਿੱਧੂ ਦੀ ਗੱਲ ਕਰ ਲੈਂਦੇ ਹਾਂ। ਜਦੋਂ ਤੋਂ ਉਹਨਾਂ ਦੀ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਨੂੰ ਸਸਪੈਂਡ ਕੀਤਾ ਹੈ, ਉਹਨਾਂ ਨੇ ਚੁੱਪੀ ਧਾਰੀ ਹੋਈ ਸੀ। ਕਾਫੀ ਬਵਾਲ ਅਸੀਂ ਦੇਖਿਆ ਕਿ ਪਿਛਲੇ ਦਿਨੀ ਪੰਜਾਬ ਕਾਂਗਰਸ ਪਿਆ, ਕਿਸ ਤਰੀਕੇ ਨਾਲ ਉਹਨਾਂ ਨੇ ਬਿਆਨਬਾਜ਼ੀ ਕੀਤੀ, ਆਪਣੇ ਹੀ ਸਾਥੀ ਆਗੂਆਂ ਨੇ ਉਹਨਾਂ ਦੇ ਖਿਲਾਫ ਜਿਹੜੇ ਨੋਟਿਸ ਵੀ, ਉਹਨਾਂ ਨੂੰ ਲੀਗਲ ਨੋਟਿਸ ਵੀ ਭੇਜੇ, ਤੇ ਹੁਣ ਜਿਸ ਸ਼ਾਇਰਾਨਾ ਅੰਦਾਜ਼ 'ਚ ਇੱਕ ਵੀਡੀਓ ਪੋਸਟ ਕੀਤੀ ਹੈ ਨਵਜੋਤ ਸਿੱਧੂ ਨੇ, ਲੱਗਦਾ ਕਿ ਉਹ ਸੰਕੇਤ ਦੇ ਰਹੇ ਨੇ ਕੋਈ ਵੱਡੀ ਪਾਰੀ ਖੇਡਣਗੇ ਆਉਂਦੇ ਦਿਨਾਂ ਨੂੰ?
ਵੇਖੋ, ਨਵਜੋਤ ਸਿੰਘ ਸਿੱਧੂ ਹੁਣ ਚੱਲਿਆ ਹੋਇਆ ਕਾਰਤੂਸ, ਜਿਹੜਾ ਚੱਲਿਆ ਤੁਰਿਆ ਕਾਰਤੂਸ ਹੁੰਦਾ ਉਹ ਤੁਸੀਂ ਵਿਖਾ ਕੇ ਡਰਾ ਤੇ ਸਕਦੇ ਹੋ, ਲੇਕਿਨ ਉਹਦੇ ਪੱਲੇ ਕੁਛ ਨਹੀਂ ਹੁੰਦਾ
ਜੀ।
ਤੇ ਨਵਜੋਤ ਸਿੰਘ ਸਿੱਧੂ ਇੱਕ ਅਜਿਹਾ ਵਿਅਕਤੀ ਆ, ਉਹ ਕਿਸੇ ਵੱਲੋਂ ਵੀ ਪਾਰੀ ਖੇਡ ਸਕਦੇ ਨੇ। ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਵੀ ਮੇਰੀ ਬੀਜੇਪੀ 'ਚ ਵਾਪਸੀ ਹੋ ਜਾਵੇ, ਪਰ ਨਹੀਂ ਕੀਤੀ ਅਗਲਿਆਂ ਨੇ। ਸੁਨੀਲ ਜਾਖੜ ਬੈਠੇ ਨੇ, ਗੁਰਮੀਤ ਸੋਢੀ ਬੈਠੇ ਨੇ, ਕੈਪਟਨ ਅਮਰਿੰਦਰ ਬੈਠੇ ਨੇ, ਰਵਨੀਤ ਬਿੱਟੂ ਬੈਠੇ ਨੇ, ਇਹ ਵਾਪਸੀ ਹੋਣ ਦਿੰਦੇ? ਕਦੀ ਵਾਪਸ ਨਹੀਂ ਹੋਣ ਦੇਣਗੇ। ਪਹਿਲਾਂ ਵੀ ਇਹ ਕਹਿ ਚੁੱਕੇ ਨੇ ਵੀ ਮੇਰੀ ਆਖਰੀ ਜਿਹੜਾ ਸਟੇਜ ਆ, ਆਖਰੀ ਪੜਾਅ ਜਿਹੜਾ ਮੇਰਾ ਕਾਂਗਰਸ ਆ, ਕਾਂਗਰਸ ਮੇਰੀ ਮਾਂ ਪਾਰਟੀ ਸੀ, ਮੈਂ ਇਸ ਮਾਂ ਪਾਰਟੀ 'ਚ ਆ ਗਿਆ। ਮੈਂ ਮੁੜ ਕੇ ਜਦੋਂ ਇਹਨਾਂ ਨੂੰ ਪ੍ਰਧਾਨਗੀ ਤੋਂ ਲਾਹਿਆ ਗਿਆ ਵਾ, ਤੇ ਪ੍ਰਧਾਨਗੀ ਤੋਂ ਲਾਹੁਣ ਤੋਂ ਬਾਅਦ ਇਹ ਬਿਲਕੁਲ ਜਿਹੜੇ ਸੀ ਉਹ ਖਾਮੋਸ਼ ਹੋ ਗਏ, ਇਹਨਾਂ ਕੋਈ ਕਾਰਵਾਈ ਨਹੀਂ ਕੀਤੀ।
ਜੀ।
ਹੁਣ ਇਲੈਕਸ਼ਨ ਨੂੰ ਵੇਖ ਕੇ ਆਪ ਤੇ ਇਹ ਜ਼ਰੂਰ ਕਮੈਂਟਰੀਆਂ ਵੀ ਕਰ ਰਹੇ ਆ ਤੇ ਲਾਫਟਰ ਚੈਨਲ ਦੇ ਉੱਤੇ ਹਾ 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 ਕਰਕੇ ਵੀ ਪੈਸੇ ਕਮਾ ਰਹੇ ਨੇ, ਲੇਕਿਨ ਜਿਹੜੀ ਇਹਨਾਂ ਦੀ ਪਤਨੀ ਉਹ ਪੂਰੀ ਸਰਗਰਮ, ਉਹ ਕਦੀ ਸ਼ਾਹ ਨੂੰ ਮਿਲਦੀ ਹੈ, ਕਦੀ ਗਡਕਰੀ ਨੂੰ ਮਿਲਦੀ ਹੈ, ਕਦੀ ਨੱਡੇ ਨੂੰ ਮਿਲਦੀ ਹੈ, ਕਦੀ ਕਾਂਗਰਸੀ ਆਗੂਆਂ ਨੂੰ ਮਿਲਦੀ ਹੈ, ਤੇ ਨਾਲੇ ਕਹਿੰਦੀ ਆ ਵੀ ਮੈਨੂੰ ਜਿਹੜੀ ਵੀ ਪਾਰਟੀ ਟਿਕਟ ਦੇਊ ਮੈਂ ਉਹਦੇ ਵੱਲੋਂ ਚੋਣ ਲੜ ਲੂੰ।
ਜੀ।
ਮਤਲਬ ਅਖਲਾਕ ਕੋਈ ਚੀਜ਼ ਨਹੀਂ ਹੈਗੀ, ਸਿਰਫ ਤੇ ਸਿਰਫ ਕੁਰਸੀ ਚੀਜ਼ ਹੈ। ਅੱਜ ਨਾ ਸਿਧਾਂਤ ਰਿਹਾ ਵਾ, ਨਾ ਵਿਚਾਰਧਾਰਾ ਰਹੀ ਹੈ, ਕੁਛ ਵੀ ਨਹੀਂ ਰਿਹਾ ਅੱਜ।
ਜੀ।
ਇਸ ਕਰਕੇ ਨਵਜੋਤ ਸਿੰਘ ਸਿੱਧੂ ਨੇ ਇੰਨੀ ਗੱਲ ਕਹੀ ਆ ਆਪਣੇ ਸ਼ਾਇਰਾਨਾ ਅੰਦਾਜ਼ ਦੇ ਵਿੱਚ, ਅੱਗ ਲਗਾਉਣ ਵਾਲਿਆਂ ਨੂੰ ਕੀ ਖਬਰ ਜਦੋਂ ਰੁੱਖ ਹਵਾਵਾਂ ਨੂੰ ਰਾਵਾਂ ਨੇ ਬਦਲ ਲਿਆ ਤੇ ਖਾਕ ਉਹ ਵੀ ਹੋ ਜਾਣਗੇ। ਹੁਣ ਗੱਲ ਰੁਤਬੇ ਦੀ ਹੋ ਗਈ ਹੈ, ਹੁਣ ਚਾਲ ਵੀ ਵੱਡੀ ਤੇ ਖੇਡ ਵੀ ਖਤਮ, ਇਹ ਹੈ ਬਾਤ।
ਇਹ ਉਹਨਾਂ ਦੇ ਵਿੱਚ ਇੰਨੀ ਗੱਲ ਕਹਿ ਕੇ ਉਹਨਾਂ ਨੇ ਇੱਕ ਨਵੀਂ ਚਰਚਾ ਜ਼ਰੂਰ ਛੇੜ ਦਿੱਤੀ ਹੈ, ਲੇਕਿਨ ਇਸ ਚੀਜ਼ ਨੂੰ ਬਹੁਤੀ ਹਵਾ ਨਹੀਂ ਮਿਲੀ ਅਖਬਾਰਾਂ ਦੇ ਵਿੱਚ।
ਜੀ।
ਕਿਸੇ ਇੱਕ ਅੱਧੀ ਅਖਬਾਰ ਨੇ ਉਹਨਾਂ ਦੀ ਗੱਲ ਲਾਈ ਹੋਊਗੀ, ਬਹੁਤੀ ਗੱਲ ਮਿਲੀ ਨਹੀਂ। ਲੇਕਿਨ ਇਹ ਆ ਵੀ ਇਹਨੂੰ ਚੀਜ਼ ਨੂੰ ਵੇਖ ਕੇ ਉਹ ਜਿਹੜੇ ਸਾਡੇ ਬੁੱਧੀ ਵਰਗ ਦੇ ਲੋਕ, ਉਹਨਾਂ ਨੇ ਆੜ ਜ਼ਰੂਰ ਲਈ ਆ ਵੀ ਨਵਜੋਤ ਸਿੰਘ ਸਿੱਧੂ ਜਿਹੜੇ ਉਹ ਚਾਹੁੰਦੇ ਨੇ ਵੀ ਮੈਨੂੰ ਕਿਸੇ ਨਾ ਕਿਸੇ ਪਾਸੇ ਕੋਈ ਨਾ ਕੋਈ ਮੇਰੀ ਤਿੜ ਨੂੰ ਹੱਥ ਪੈ ਜਾਵੇ ਤੇ ਮੈਂ ਬੰਨੇ ਲੱਗ ਜਾਵਾਂ। ਕੱਚੀ ਟੁੱਟ ਗਈ ਜਿਨ੍ਹਾਂ ਦੀ ਯਾਰੀ ਤੇ ਪੱਤਲਾਂ ਤੇ ਰੋਣ ਖੜੀਆਂ, ਹੁਣ ਪੱਤਲਾਂ ਤੇ ਖੜੇ ਰੋ ਰਹੇ ਨੇ ਸਿੱਧੂ ਸਾਹਿਬ ਵੀ ਮੈਂ ਕੀਤਾ ਕੀਤਾ ਕੁਝ ਹੋਰ ਸੀ ਤੇ ਬਣ ਕੁਝ ਹੋਰ ਗਿਆ ਜੀ। ਜੀ।
ਜੀ ਬਿਲਕੁਲ, ਇੱਕ ਚਰਚਾ ਤਾਂ ਉਹਨਾਂ ਨੇ ਛੇੜ ਹੀ ਦਿੱਤੀ ਹੈ। ਬਾਕੀ ਦੇਖੋ ਆਉਂਦੇ ਦਿਨਾਂ ਨੂੰ ਕੀ ਕੁਝ ਹੁੰਦਾ ਹੈ ਹੋਰ ਪੰਜਾਬ ਦੀ ਸਿਆਸਤ 'ਚ। ਬਹੁਤ ਸ਼ੁਕਰੀਆ ਭੱਟੀ ਸਾਹਿਬ, ਤੁਸੀਂ ਆਪਣਾ ਸਮਾਂ ਦਿੱਤਾ।
ਮਿਹਰਬਾਨੀ, ਮਿਹਰਬਾਨੀ, thank you.